ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੇਰੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਤੀਰਥ ਸਿੰਘ ਪਿਨੈਕਲ ਜੀ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੀਰਥ ਜੀ। ਪਤਾ ਲੱਗਿਆ ਕਿ ਪਿਨੈਕਲ ਇਮੀਗ੍ਰੇਸ਼ਨ, ਖਾਸ ਤੌਰ ਤੇ ਤੁਸੀਂ ਇੱਕ ਸੈਮੀਨਾਰਾਂ ਦੀ ਕੜੀ ਸ਼ੁਰੂ ਕੀਤੀ ਹੈ। ਇੱਕ ਤਾਂ ਮੈਨੂੰ ਵੇਰਵਾ ਦਿਓ, ਕਿੱਥੇ-ਕਿੱਥੇ ਸੈਮੀਨਾਰ ਹੋ ਰਹੇ ਨੇ, ਵਿਦਿਆਰਥੀ ਤੁਹਾਨੂੰ ਨਿੱਜੀ ਤੌਰ ਤੇ ਆ ਕੇ ਮਿਲਣ, ਕਿਸ ਰੂਪ 'ਚ ਵਿਦਿਆਰਥੀਆਂ ਦਾ ਫਾਇਦਾ ਤੁਹਾਡੇ ਸੈਮੀਨਾਰ ਕਰਨਗੇ?
ਤੇ ਬਿਲਕੁਲ ਸਰ, ਜਿਹੜਾ ਅੱਜ ਦੀ ਡੇਟ 'ਚ ਅਸੀਂ ਜਿਹੜਾ ਕੀ ਆ ਅਸੀਂ ਸ਼ੁਰੂ ਕੀਤਾ, ਇਹਦਾ ਅਸੀਂ ਨਾਮ ਦਿੱਤਾ ਕਿ ਅਵੇਅਰਨੈਸ ਸੈਮੀਨਾਰ ਆ। ਸੋ ਮੈਂ ਅੱਜ ਪਹਿਲਾਂ ਹੀ ਦੱਸ ਦਵਾਂ, ਵਪਾਰ ਤਾਂ ਚਲੋ ਸਾਡਾ ਕੰਮ ਆ, ਕਾਰੋਬਾਰੀ ਅਸੀਂ ਵੀ ਬਿਜ਼ਨਸ ਕਰਦੇ ਆ, ਬਟ ਇਹ ਜਿਹੜੇ ਇਵੈਂਟਸ ਦਾ ਅਸੀਂ ਜਿਹੜਾ ਸਾਡਾ ਮੇਨ ਮਕਸਦ ਆ ਕਿ ਅਵੇਅਰਨੈਸ, ਬੱਚੇ ਨੂੰ ਰਾਹ ਪਾਉਣ ਵਾਲਾ, ਰਾਹ ਪਾਉਣ ਦੀ ਤਾਂ ਗੱਲ ਕਰ ਰਹੇ ਆ ਕਿਉਂਕਿ ਇਸ ਵੇਲੇ ਜਦੋਂ ਵੀ ਆਪਾਂ ਸਵੇਰੇ ਉੱਠਦੇ ਨਾ, ਫੋਨ ਦੇ ਵਿੱਚ ਕੋਈ ਵੀਡੀਓ ਜਾਂ ਰੀਲ ਦੇਖਦੇ ਆ, ਇਸ ਵੇਲੇ ਨੈਗੇਟਿਵਿਟੀ ਤੋਂ ਸਿਵਾਏ ਹੋਰ ਕੁਝ ਨਹੀਂ ਹੈਗਾ। ਜਾਂ ਇੱਕ ਵਾਰੀ ਤਾਂ ਪ੍ਰੋਪਰ ਨੈਗੇਟਿਵਿਟੀ ਆ ਜੀ, ਹੁਣ ਕੁਝ ਨਹੀਂ ਰਿਹਾ ਕੈਨੇਡਾ, ਹੁਣ ਕੈਨੇਡਾ ਸੈਟਲਮੈਂਟ ਨਹੀਂ ਹੋਣੀ, ਤੁਹਾਡਾ ਬੱਚਾ ਵਾਪਸ ਆਏਗਾ। ਨਵਾਂ ਜਿਹੜਾ ਬੰਦਾ ਬਹੁਤ ਡਰ ਰਿਹਾ ਹੈਗਾ। ਉਹ ਕਈਆਂ ਨੂੰ ਇਹ ਵੀ ਲੱਗਣਾ ਕਿ ਸ਼ਾਇਦ ਤੁਸੀਂ ਤਾਂ ਕਰਾ ਰਹੇ, ਤੁਹਾਡੇ ਕਾਰੋਬਾਰ ਵੀ ਡਾਊਨ ਹੋਣੇ ਆ, ਤੁਸੀਂ ਨਵੇਂ ਬੱਚਿਆਂ ਨੂੰ ਗੱਲਾਂ ਚਲਾ ਰਹੇ ਆ। ਸੋ ਇਸੇ ਲਈ ਅਸੀਂ ਕਿਹਾ ਕਿ ਹਾਂ, ਉਦਣ ਜਿਹੜੀ ਆ ਇਵੈਂਟਸ ਅਸੀਂ ਕਰਾ ਰਹੇ ਆ, ਸਿਰਫ ਤੇ ਸਿਰਫ ਆ ਇੱਕ ਵਾਰੀ ਸੱਚਾਈ ਦੇ ਨਾਲ ਰੂਬਰੂ ਕਰਾਉਣਾ, ਡਿਸੀਜਨ ਤੁਸੀਂ ਆਪ ਲੈਣਾ ਵਾ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਸਾਡਾ ਇਹ ਕਾਰੋਬਾਰ ਹੋ ਸਕਦਾ, ਪਰ ਤੁਹਾਡੇ ਜਿਹੜੀ ਕੀ ਬੱਚੇ ਦੀ ਜਿਹੜੀ ਜ਼ਿੰਦਗੀ ਹੈਗੀ ਆ। ਸੋ ਅੱਜ ਦੱਸ ਵੀ ਦਵਾਂ ਕਿ ਇਹਨਾਂ ਜਿਹੜੇ ਸੈਮੀਨਾਰਸ ਦੇ ਵਿੱਚ ਅਸੀਂ ਕਰ ਕੀ ਰਹੇ ਆ। ਜੇ ਸਟੱਡੀ visa ਹੈਗਾ ਵਾ, ਸਟੱਡੀ visa ਖਾਸ ਤੌਰ ਤੇ ਜਿਹੜਾ ਇੱਕ ਬਹੁਤ ਵੱਡਾ ਮਿੱਥ ਹੈਗਾ ਨਾ ਕਿ ਉਹ ਸੈਟਲਮੈਂਟ ਨਹੀਂ, ਪੀਆਰ ਨਹੀਂ, ਕਿਉਂਕਿ ਨਾ ਇਹ ਚੀਜ਼ਾਂ ਅਸੀਂ ਪਹਿਲੋਂ ਵੀ ਬਹੁਤ ਡੱਲਾ ਸਰ ਦੇ ਨਾਲ ਚਾਰ ਪੰਜ ਸਾਲ ਤੋਂ, ਪਿਛਲੇ ਲੰਬੇ ਸਮੇਂ ਤੋਂ ਅਸੀਂ ਅਵੇਅਰਨੈਸ ਵਾਲੇ ਪਾਸੇ ਸ਼ੁਰੂ ਤੋਂ ਇਹੀ ਕੰਮ ਕੀਤਾ ਅੱਜ ਤੱਕ। ਸੋ ਰਾਹ ਪਾਇਆ ਵਾ ਆਪਣਾ ਬੱਚਾ ਸਮਝ ਕੇ, ਪਰ ਉਦੋਂ ਨਾ ਬੱਚਾ ਸੁਣਨਾ ਨਹੀਂ ਚਾਹੁੰਦਾ। ਸਾਡੇ ਖਾਸ ਤੌਰ ਤੇ ਪੰਜਾਬੀਆਂ ਦੀ ਇੱਕ ਨਾ ਉਹ ਹੈਗੀ ਵੀ ਹੈ ਕਿ ਸਿਰਫ visa ਪਹੁੰਚ ਕਰਾ, ਦੇਖ ਲਾਂਗੇ ਉੱਥੇ ਜਾ ਕੇ। ਪਰ ਜਿਹੜਾ ਕਹਿੰਦੇ ਨਾ ਦੇਖ ਲਾਂਗੇ ਉੱਥੇ ਜਾ ਕੇ, ਕੈਨੇਡਾ ਦੇ ਵਿੱਚ ਇਸ ਵੇਲੇ ਲਿਟਰਲੀ ਜਿਹੜੀ, ਕਿਉਂਕਿ ਉੱਥੇ ਵੀ ਇਲੈਕਸ਼ਨ ਆ, ਸਖਤੀ ਹੋਈ ਆ, ਬੱਚੇ ਜਿਹੜੇ ਕੀ ਆ ਪੀਆਰ ਵਾਸਤੇ ਪੁਆਇੰਟਸ ਇੰਨੇ ਉੱਪਰ ਜਾ ਚੁੱਕੇ ਆ, jobs ਦੀ ਜਿਹੜੀ ਕੀ ਹੈ, ਮੈਂ ਤਾਂ ਕਹੂੰਗਾ ਜਿਹੜੀ ਕਿ ਉਹਦੇ ਵਾਸਤੇ ਹੁਣ ਸਫਰ ਜਿਹੜਾ ਕੀ ਆ ਜ਼ਰੂਰ ਕਰ ਰਹੇ ਆ। ਸੋ ਅਵੇਅਰਨੈਸ ਪ੍ਰੋਗਰਾਮ ਦਾ ਮਕਸਦ ਇਹ ਹੈ, ਜੋ ਅਸੀਂ ਚੀਜ਼ਾਂ ਪਹਿਲੋਂ ਕਹਿੰਦੇ ਸੀਗੇ, ਸ਼ੋਅ 'ਚ ਵੀ ਦੱਸਦੇ ਸੀ, ਹੁਣ ਜਿਹੜੇ ਨਵੇਂ ਬੱਚੇ ਜਾਣਾ ਚਾਹੁੰਦੇ ਆ, ਪ੍ਰੈਕਟੀਕੈਲਿਟੀ, ਕਿਉਂਕਿ visa ਇਸ ਵੇਲੇ ਟੈਨਸ਼ਨ ਨਹੀਂ, visa ਆਈ ਜਾਣਾ ਵਾ, ਉਹਦੀ ਟੈਨਸ਼ਨ ਨਾ ਨਾ ਲਵੇ। ਪ੍ਰੈਕਟੀਕੈਲਿਟੀ, ਕਿਹੜਾ ਕੋਰਸ, ਕਿਹੜੀ ਯੂਨੀਵਰਸਿਟੀ, ਕਿਹੜਾ ਕਾਲਜ, ਕਿਹੜੀ ਲੋਕੇਸ਼ਨ ਤੇ ਜਾਵੇ, ਤਾਂ ਕਿ ਉੱਥੇ ਜਿੰਨੀਆਂ ਸਾਰੇ ਰਿਊਮਰਸ ਆ, ਤੁਸੀਂ ਆਪ ਐਗਜ਼ਾਮਪਲ ਸੈੱਟ ਕਰੇ, ਤੁਹਾਡਾ ਬੱਚਾ ਐਗਜ਼ਾਮਪਲ ਸੈੱਟ ਕਰੇ, ਹਾਂ ਵੀ ਇਹ ਤਾਂ ਸਿਰਫ ਗੱਲਾਂ ਹੀ ਰਹਿ ਗਈਆਂ ਸੀਗੀਆਂ। ਸੋ ਉਹਦੇ ਵਾਸਤੇ ਇਹ ਜਿਹੜੇ ਇਵੈਂਟਸ ਤੇ ਜ਼ਰੂਰ ਆ ਕੇ ਮਿਲੋ। ਤੇ ਇਕੱਲਾ ਸਟੂਡੈਂਟ ਨਹੀਂ, ਵਿਜ਼ਟਰ visa ਵਾਸਤੇ ਵੀ ਤੁਸੀਂ ਆਪਣੇ visa ਦੇ ਚਾਂਸਸ ਕਿੱਦਾਂ ਵਧਾ ਸਕਦੇ ਆ, ਜੈਨੂਅਨ ਸਹੀ ਆਪਣੇ ਡਾਕੂਮੈਂਟ ਲਾ ਕੇ, ਕੱਲਾ ਪਾਸਪੋਰਟ ਕਿਸੇ ਏਜੰਟ ਨੂੰ ਦੇ ਕੇ ਨਹੀਂ, ਕੋਈ ਫੇਕ ਸਪਾਂਸਰਸ਼ਿਪ ਨਹੀਂ, ਕਿੱਦਾਂ ਤੁਸੀਂ ਆਪਣੇ ਚਾਂਸਸ ਵਧਾ ਸਕਦੇ ਹੋ, ਉਹਦੇ ਵਾਸਤੇ ਵੀ ਜਿਹੜਾ ਕਿ ਤੁਸੀਂ ਸਾਡੇ ਇਹਨਾਂ ਇਵੈਂਟਸ ਦਾ ਹਿੱਸਾ ਬਣ ਸਕਦੇ ਆ। ਸੋ ਪਹਿਲਾਂ ਮੈਂ ਦਿਨ ਦੱਸ ਦੇਵਾਂ, ਬੁੱਧਵਾਰ ਵਾਲੇ ਦਿਨ, ਸ਼ੁੱਕਰਵਾਰ, ਬੁੱਧਵਾਰ ਵਾਲੇ ਦਿਨ ਅੰਮ੍ਰਿਤਸਰ, ਸ਼ੁੱਕਰਵਾਰ ਵਾਲੇ ਦਿਨ ਚੰਡੀਗੜ੍ਹ ਵਾਲੇ ਦਿਨ ਜਲੰਧਰ, ਜਿਹੜਾ ਕੀ ਆ ਸਾਡੇ ਜਿਹੜਾ ਕੀ ਆ ਸੋਮਵਾਰ ਵਾਲੇ ਦਿਨ ਤੁਸੀਂ ਜਿਹੜਾ ਕਿ ਸਾਡੇ ਆਫਿਸਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਆ। ਹਾਂ, ਇਨ ਹਾਊਸ ਆਪਣੇ ਆਫਿਸਿਸ ਦੇ ਵਿੱਚ ਹੀ ਕਰਵਾ ਰਹੇ ਆ। ਹਰ ਬੱਚੇ ਨੂੰ ਜ਼ਰੂਰ ਮਿਲਾਂਗੇ ਜੇਕਰ ਤੁਸੀਂ ਮਿਲਣਾ ਚਾਹੁੰਦੇ ਆ। ਤੇ ਅੱਜ ਮੈਂ ਦੁਬਾਰਾ ਦੱਸ ਦੇਵਾਂ, ਸਟੱਡੀ visa ਦੇ ਨਾਲ ਨਾਲ ਤੁਹਾਨੂੰ ਇਹ ਵੀ ਆਪਸ਼ਨ ਸਾਡੇ ਕੋਲ ਦਿੱਤੀਆਂ ਜਾਣਗੀਆਂ। ਇੱਕ ਪਾਸੇ ਜਿਹੜਾ ਸਪਾਊਸ visa ਨੂੰ ਲੈ ਕੇ ਬੜਾ ਮਿੱਥ ਹੈ ਕਿ ਸਪਾਊਸ visa ਪਲੱਸ ਟੂ ਵਾਲਾ ਬੱਚਾ ਨਹੀਂ ਜਾ ਸਕਦਾ, ਬਿਲਕੁਲ ਜਾ ਸਕਦਾ ਵਾ ਸਪਾਊਸ, ਅੱਜ ਵੀ ਪਲੱਸ ਟੂ ਵਾਲਾ ਨਾਲ ਲੈ ਕੇ ਜਾ ਸਕਦਾ। ਬਟ ਹਾਂ, ਸ਼ਰਤ ਕੀ ਹੈਗੀ ਆ? ਤੁਹਾਡੀ ਜਿਹੜੀ ਕੀ ਆ ਕੁਆਲੀਫਿਕੇਸ਼ਨ, ਜਾਂ ਮੈਂ ਤਾਂ ਕਹੂੰਗਾ ਤੁਹਾਡੇ ਜਿਹੜੇ ਮਾਰਕਸ ਪਲੱਸ ਟੂ ਦੇ ਵਿੱਚ ਹੈ ਨਾ, ਪੈਂਹਠ ਪਰਸੈਂਟ ਜਿਹੜੇ ਕਿ ਪਲੱਸ ਚਾਹੀਦੇ ਆ। ਆਈਲੈਟਸ ਦੇ ਵਿੱਚ ਛੇ ਪੁਆਇੰਟ ਪੰਜ ਨਾਟ ਲੈਸ ਦੈਨ ਛੇ ਸਕੋਰ ਜੇ ਹੈਗਾ ਤੇ ਬਿਲਕੁਲ ਤੁਸੀਂ ਅੱਜ ਵੀ ਜਿਹੜਾ ਆਪਣੇ ਸਪਾਊਸ ਨੂੰ ਜਿਹੜਾ ਕਿ ਨਾਲ ਲੈ ਕੇ ਜਾ ਸਕਦੇ ਆ, ਪਲੱਸ ਟੂ ਵਾਲਾ ਬੱਚਾ।
ਭਾਵੇਂ ਦਸ ਪਲੱਸ ਦੋ ਵਾਲਾ ਵਿਦਿਆਰਥੀ?
ਹਾਂਜੀ, ਦਸ ਪਲੱਸ ਟੂ ਵਾਲੇ ਦੀ ਗੱਲ ਕਰ ਰਿਹਾ ਸਰ। ਗੱਲ ਉਹੀ ਹੈ ਨਾ ਸਰ, ਆਪਾਂ ਤੇ ਕਹਿਤਾ ਜੀ ਹੁਣ ਪਲੱਸ ਟੂ ਵਾਲਾ ਬੱਚਾ ਨਹੀਂ ਲੈ ਕੇ ਜਾ ਸਕਦਾ, ਪਰ ਉਹਨਾਂ ਨੇ ਸਾਨੂੰ ਰਾਹ ਦਿੱਤੇ ਸੀ, ਆਪਸ਼ਨ ਦਿੱਤੇ ਸੀਗੇ। ਹਾਂ, ਪਰ ਉਹੀ ਗੱਲ ਹੈ ਨਾ, ਉਹ ਹਰ ਕਿਸੇ ਦੇ ਵੱਸ ਦੀ ਗੱਲ ਕਰਨੀ ਨਹੀਂ ਹੈਗਾ, ਕਿਉਂਕਿ ਉਹਦੇ ਐਡਮਿਸ਼ਨਸ ਲੈਣਾ ਇਟਸੈਲਫ ਜਿਹੜੀਆਂ ਕਿ ਚੈਲੰਜਸ ਹੈਗਾ। ਤੇ ਉਹਦੇ ਵਾਸਤੇ ਮੈਂ ਬਿਲਕੁਲ ਤੁਹਾਨੂੰ ਕਹੂੰਗਾ ਆਪਣੀ ਪ੍ਰੋਫਾਈਲ ਅਸੈਸ ਕਰਵਾਓ, ਮੌਕੇ ਤੇ ਐਡਮਿਸ਼ਨ ਤੁਸੀਂ ਲੈ ਕੇ ਜ਼ਰੂਰ ਜਿਹੜਾ ਕਿ ਆਪਣਾ ਪ੍ਰੋਸੈਸ ਕਰਵਾ ਸਕਦੇ ਆ। ਦੂਜੀ ਚੀਜ਼ ਹੋਰ ਦੱਸ ਦੇਵਾਂ ਸਰ, ਡਬਲ ਜੀ ਆਈ ਸੀ ਜਦੋਂ ਤੋਂ ਆਈ ਹੈ ਨਾ, ਸਭ ਨੂੰ ਇਦਾਂ ਲੱਗਣ ਲੱਗ ਪਿਆ ਸੀ ਕਿ ਸ਼ਾਇਦ ਹੁਣ ਨਹੀਂ ਪੋਸੀਬਲ ਹੋਊਗਾ। ਤੇ ਅੱਜ ਮੈਂ ਇੱਕ ਇਦਾਂ ਦੀ ਤੁਹਾਨੂੰ ਮੈਂ ਅਨਾਉਂਸਮੈਂਟ ਕਰਨ ਲੱਗਦਾ ਕਿ ਸ਼ਾਇਦ ਲੋਕਾਂ ਨੂੰ ਯਕੀਨ ਨਹੀਂ ਹੋਊਗਾ। ਸੋ ਬੜਾ ਪਿਛਲੇ ਸਮੇਂ ਦੇ ਵਿੱਚ ਤੁਸੀਂ ਵੀ ਦੇਖਿਆ ਹੋਣਾ, ਸਾਡੀਆਂ ਵੀਡੀਓਜ਼ ਅਸੀਂ ਘਟਾਈਆਂ, ਸਾਰਾ ਕੁਝ ਆ, ਕਿਉਂਕਿ ਇੱਕ ਮਾਰਕੀਟ ਰਿਸਰਚ ਡਿਮਾਂਡ ਆ, ਕਿਉਂਕਿ ਇੰਨਾ ਇਸ ਵੇਲੇ ਜਿਹੜਾ ਕਿ ਹੈਲਦੀ ਕੰਪੀਟੀਸ਼ਨ ਜਿਹੜਾ ਕਿ ਕੈਨੇਡਾ, ਇੱਥੇ ਇੰਡੀਆ 'ਚ ਵੀ ਉੱਥੇ ਜਾ ਕੇ ਜਿਹੜਾ ਹੈਗਾ। ਸੋ ਹੁਣ ਅਸੀਂ ਉਹ ਵਾਲੀਆਂ ਤੁਹਾਡੇ ਲਈ ਇੱਕ ਯੂਨੀਵਰਸਿਟੀਜ਼, ਕਾਲਜਸ ਲੈ ਕੇ ਆਏ ਆ ਜਿਨ੍ਹਾਂ ਦੀ ਸਰ ਸਾਲਾਨਾ ਹੀ ਫੀਸ, ਯੂਨੀਵਰਸਿਟੀ ਦੀ ਮੈਂ ਸਰ ਗੱਲ ਕਰ ਰਿਹਾ, ਸੋ ਆਪ ਤੁਹਾਨੂੰ ਪਤਾ ਡਾਇਰੈਕਟ work ਪਰਮਿਟ ਮਿਲਣਾ, ਵਧੀਆ ਯੂਨੀਵਰਸਿਟੀ, ਪਬਲਿਕ ਯੂਨੀਵਰਸਿਟੀ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਵੀ ਆ ਕਾਲਜਸ ਵੀ ਬਹੁਤ ਆ, ਜਿਨ੍ਹਾਂ ਦੀ ਜਿਹੜੀ ਫੀਸ ਹੈਗੀ ਨਾ ਦਸ ਤੋਂ ਚੌਦਾਂ ਹਜ਼ਾਰ ਡਾਲਰ ਦੇ ਵਿੱਚ ਬਹੁਤ ਫੀਸ ਆ, ਮਤਲਬ ਕਿ ਲਗਭਗ ਲਾ ਲਓ ਛੇ ਲੱਖ ਤੋਂ ਸੱਤ ਅੱਠ ਲੱਖ ਤੱਕ ਤੁਸੀਂ ਇੱਕ ਸਾਲ ਦੀ ਫੀਸ ਦੇ ਕੇ ਅੱਜ ਦੇ ਸਮੇਂ ਦੇ ਵਿੱਚ ਵੀ ਪੜ੍ਹ ਸਕਦੇ। ਸਿੱਧਾ ਕੋਈ ਪਾਥਵੇ ਪ੍ਰੋਗਰਾਮ ਨਹੀਂ, ਕੋਈ ਇਹਦੇ 'ਚ ਓਹਲਾ ਨਹੀਂ ਹੈਗਾ। ਆਪ ਤੁਸੀਂ ਜਿਹੜੀ ਕਿ ਆਪਣੀ ਫੀਸ ਦੇ ਕੇ ਜਿਹੜਾ ਕਿ ਆਪਣਾ ਪ੍ਰੋਸੈਸ ਕਰਵਾ ਸਕਦੇ। ਉਹਦੇ ਵਾਸਤੇ ਵੀ ਜਿਹੜੇ ਕੀ ਹੈ ਪ੍ਰੋਫਾਈਲ ਟੂ ਪ੍ਰੋਫਾਈਲ ਮੈਟਰ ਕਰੇਗਾ। ਅੱਜ ਮੈਂ ਪਹਿਲਾਂ ਹੀ ਕਹਿ ਦੇਵਾਂ, ਹਰ ਕਿਸੇ ਵਾਸਤੇ ਆਪਸ਼ਨ ਨਹੀਂ। ਹੁਣ ਲੱਗੂਗਾ ਕਿ ਹਾਂ ਵੀ ਛੇ ਲੱਖ ਚ ਕੈਨੇਡਾ, ਇਦਾਂ ਦਾ ਕੁਝ ਨਹੀਂ। ਪ੍ਰੋਫਾਈਲ ਅਸੈਸ ਕਰਾਓ ਤੇ ਮੈਂ ਇਸ ਮੰਚ ਤੇ ਵਾਅਦਾ ਕਰਦਾ, ਮੈਕਸਿਮਮ ਬੱਚੇ ਉਹਦੇ ਵਿੱਚ ਜਿਹੜਾ ਕੀ ਹੈਗਾ ਵਾ, ਤੁਸੀਂ ਜਿਹੜਾ ਕੀ ਆ ਆਪਣੇ ਆਪਣੇ ਆਪ ਨੂੰ ਜਿਹੜਾ ਕੀ ਆ ਵਿੱਚ ਕੰਸੀਡਰ ਕਰ ਸਕਦੇ ਆ। ਸੋ ਉਹਦੇ ਵਾਸਤੇ ਐਲੀਜੀਬਲ ਹੋ ਸਕਦੇ, ਉਹਦੇ ਵਾਸਤੇ ਜਿਹੜੀ ਕਿ ਆਪਣੀ ਪ੍ਰੋਫਾਈਲ ਅਸੈਸ ਕਰਾਉਣ ਨੂੰ ਇਹਨਾਂ ਸੈਮੀਨਾਰਸ ਦੇ ਵਿੱਚ ਜ਼ਰੂਰ ਮਿਲ ਸਕਦੇ ਆ। ਕਿਊਬਿਕ ਦੇ ਵਿੱਚ ਵੀ ਸਰ ਦੱਸ ਦੇਵਾਂ, ਦਸ ਹਜ਼ਾਰ ਤੋਂ ਬਾਰਾਂ ਤੇਰਾਂ ਚੌਦਾਂ ਹਜ਼ਾਰ ਡਾਲਰ ਤੱਕ ਜਿਹੜੀ ਕਿ ਸਾਲ ਦੀ ਫੀਸ ਦੇ ਕੇ ਵੀ ਤੁਸੀਂ ਜਿਹੜਾ ਕਿਊਬਿਕ ਜਾ ਸਕਦੇ ਆ, ਜਿੱਥੇ ਜੀ ਆਈ ਸੀ ਵੀ ਪੰਦਰਾਂ ਹਜ਼ਾਰ ਕੁਛ ਜਾਂਦੀ ਆ। ਸੋ ਹਰ ਪਾਸੇ ਅੱਜ ਦੀ ਡੇਟ ਵਿੱਚ ਵੀ ਯੈਸ ਪ੍ਰੈਕਟੀਕਲੀ ਪੋਸੀਬਲ ਆ। ਤਾਂ ਮੈਂ ਇਸ ਵੀਡੀਓ 'ਚ ਦੁਬਾਰਾ ਕਹੂੰਗਾ, ਇਹ ਸਾਰੇ ਉਹ ਇੰਸਟੀਟਿਊਟ ਆ, ਸਰਕਾਰੀ ਇੰਸਟੀਟਿਊਟ ਆ, ਜਿੱਥੇ ਕੋਈ ਓਹਲਾ ਨਹੀਂ ਹੈਗਾ, ਕੋਈ ਤੁਹਾਡੇ ਬੱਚੇ ਨੂੰ ਜਾ ਕੇ ਉੱਥੇ ਪਰੇਸ਼ਾਨੀ ਨਹੀਂ ਆਊਗੀ। ਤੇ ਸਪੈਸ਼ਲੀ ਕੋਰਸਸ ਵੀ ਪਤਾ ਕਿਹੜੇ ਆ? ਇਨ ਡਿਮਾਂਡ ਆ। ਤੇ ਅੱਜ ਸਰ, ਅੱਜ ਮੈਂ ਇਸ ਸਵਾਲ ਦਾ ਜਵਾਬ ਪਹਿਲਾਂ ਹੀ ਦੇ ਦੇਵਾਂ, ਕਿਉਂਕਿ ਸ਼ਾਇਦ ਬੱਚਿਆਂ ਦੇ ਮਨ 'ਚ ਸਵਾਲ ਆਊਗਾ, ਇਹ ਕਿੱਥੋਂ ਆ ਗਈਆਂ ਇੱਕਦਮ ਯੂਨੀਵਰਸਿਟੀਜ਼? ਪਹਿਲਾਂ ਤਾਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਵਾਲੀਆਂ ਸਾਲ ਦੀ ਫੀਸ ਸੀਗੀ ਯੂਨੀਵਰਸਿਟੀ ਅਠਾਰਾਂ ਪਲੱਸ, ਇਹ ਇੱਕਦਮ ਕਿੱਥੋਂ ਜਿਹੜੀ ਯੂਨੀਵਰਸਿਟੀਜ਼ ਆ ਗਈਆਂ? ਇਹ ਪਹਿਲਾਂ ਹੀ ਸੀਗੀਆਂ ਸਾਰੀਆਂ, ਬਟ ਗੱਲ ਆ ਸਟੂਡੈਂਟ ਸੁਣਨਾ ਵੀ ਨਹੀਂ ਚਾਹੁੰਦਾ ਹੁੰਦਾ ਸੀਗਾ। ਤੇ ਬੜਾ ਇਹ ਦੱਸ ਵੀ ਦਵਾਂ, ਇਹ ਯੂਨੀਵਰਸਿਟੀਜ਼ ਹਰ ਪੰਜਾਬ ਦੇ ਏਜੰਟਸ ਨਾਲ ਕੰਮ ਨਹੀਂ ਕਰਦੀਆਂ। ਸੋ ਇਸ ਚੀਜ਼ ਨੂੰ ਵੀ ਮੈਂ ਕਹੂੰਗਾ। ਸੋ ਬਟ ਇਹਦੇ ਵਾਸਤੇ ਤੁਹਾਡੀ ਪ੍ਰੋਫਾਈਲ ਦੀ ਐਲੀਜੀਬਿਲਿਟੀ ਜੇ ਤੁਸੀਂ ਫੁੱਲਫਿਲ ਕਰਦੇ ਤਾਂ ਜ਼ਰੂਰ ਤੁਸੀਂ ਕੈਨੇਡਾ ਦਾ visa ਲੈਂਦੇ ਸਾਰ ਹੀ ਲੱਖਾਂ ਰੁਪਇਆ ਬਚਾ ਸਕਦੇ ਆ। ਇੱਕ ਪਾਸੇ ਯੂਨੀਵਰਸਿਟੀ ਮਾਸਟਰਸ ਦੀ ਫੀਸ ਕਿੰਨੀ ਅੱਜ ਦੀ ਡੇਟ 'ਚ? ਬਾਈ ਬਾਈ ਤੇਈ ਤੇਈ ਹਜ਼ਾਰ, ਪੱਚੀ ਪੱਚੀ ਹਜ਼ਾਰ ਤੱਕ ਫੀਸ ਜਾਂਦੀ ਆ, ਵੀਹ ਬਾਈ ਹਜ਼ਾਰ ਦਾ ਫੀਸ ਮਿਨੀਮਮ ਹੈਗੀ ਆ। ਇੱਕ ਪਾਸੇ ਤੁਸੀਂ ਦਸ ਹਜ਼ਾਰ ਸਮਥਿੰਗ ਡਾਲਰ ਸਾਲ ਦੀ ਫੀਸ, ਮਤਲਬ ਕਿ ਜਿੱਥੇ ਤੁਸੀਂ ਦੋ ਸਾਲ ਪੜ੍ਹ ਸਕਦੇ ਨਾ ਦੂਜੀ ਯੂਨੀਵਰਸਿਟੀ ਦੇ ਵਿੱਚ ਨਾ, ਪ੍ਰਾਈਵੇਟ ਯੂਨੀਵਰਸਿਟੀ ਮੈਂ ਤਾਂ ਕਹੂੰਗਾ ਇੱਕ ਸਾਲ ਦੀ ਫੀਸ ਤੇ ਇੱਥੇ ਸਰਕਾਰੀ ਯੂਨੀਵਰਸਿਟੀ ਤੁਸੀਂ ਦੋ ਸਾਲ ਦੀ ਫੀਸ ਦੇ ਕੇ ਵੀ ਪੜ੍ਹ ਸਕਦੇ ਆ। ਸੋ ਉਹਦੇ ਵਾਸਤੇ ਆਪਣੀ ਪ੍ਰੋਫਾਈਲ ਜ਼ਰੂਰ ਅਸੈਸ ਕਰਾਓ। ਇਹ ਜਿਹੜੇ ਸੈਮੀਨਾਰਸ ਦਾ ਸਿਰਫ ਇੱਕੋ ਹੀ ਮੁੱਦਾ ਵਾ, ਤੁਸੀਂ ਆਪਣਾ ਫਿਊਚਰ ਪਲਾਨ, ਕਰੀਅਰ ਕਾਉਂਸਲਿੰਗ ਲੈਣੀ। ਬਾਕੀ ਸਰ ਸਭ ਨੂੰ ਪਤਾ ਹੀ ਆ, ਜਿਹੜੇ ਸਾਨੂੰ ਲੰਬੇ ਸਮੇਂ ਤੋਂ ਫੋਲੋ ਕਰਦੇ ਆ, ਹਰ ਬੱਚੇ ਨੂੰ ਜੇ ਕੇਸ ਹੋਣ ਵਾਲਾ ਅਸੀਂ ਸਾਹਮਣੇ ਦੱਸਦੇ ਇਮਾਨਦਾਰੀ ਦੇ ਨਾਲ। ਤੇ ਉਹਦੇ ਵਾਸਤੇ ਸਾਨੂੰ ਹੋਰ ਪਰਖਣ ਵਾਸਤੇ ਜ਼ਰੂਰ ਸਾਡੇ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਆ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਕਾਲ ਕਰਕੇ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸਕਰੀਨ ਤੇ ਨੰਬਰ ਵੀ ਆ ਰਿਹਾ ਹੈ, ਤੁਰੰਤ ਸੈਮੀਨਾਰ ਦੀ ਤਿਆਰੀ ਕਰੋ। ਬਹੁਤ ਧੰਨਵਾਦ।